ਨਮਸਕਾਰ ਜੀ, ਮੈਂ ਪ੍ਰਭ ਧਿਆਨ ਭਗਤ, ਕੌਂਸਿਲਰ ਗੜੇ ਤੋਂ। ਮੈਂ ਅੱਜ ਫਿਰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਪਾਰਕ ਜਿਹੜੀ ਹੈ, ਉਹਨੂੰ ਸਫਾਈ ਕਰਨ ਵਿੱਚ ਅਸੀਂ ਪੂਰਾ ਆਪਣਾ ਜ਼ੋਰ ਲਗਾ ਰਹੇ ਹਾਂ। ਔਰ ਮੇਰੇ ਜਿਹੜੇ ਕਬੀਰ ਪਾਰਕ ਦੇ ਨਾਲ ਲੱਗਦੇ ਘਰ ਨੇ, ਜਿੰਨੇ ਵੀ ਮੁਹੱਲਾ ਹੈ, ਦੋਨੋਂ ਮੁਹੱਲੇ ਲੱਗਦੇ ਆ, ਬਹੁਤ ਵਧੀਆ ਬੰਦੇ ਨੇ, ਬਹੁਤ ਕੋਆਪਰੇਟ ਕਰ ਰਹੇ ਆ ਸਾਨੂੰ ਇੱਕ ਪਾਰਕ ਵਿੱਚ, ਕਿਉਂਕਿ ਪਾਰਕ ਉਹਨਾਂ ਦੀ ਵੀ ਸਾਂਝੀ, ਸਭ ਲੋਕਾਂ ਦੀ ਸਾਂਝੀ, ਕਿਸੇ ਦੀ ਪਾਰਕ ਨਹੀਂ ਹੁੰਦੀ। ਤਾਂ ਬੜਾ ਕੋਆਪਰੇਟ ਕਰ ਰਹੇ ਆ ਉਹ। ਪਰ ਕੁਛ ਲੋਕ ਜਿਹੜੇ ਵਿੱਚੋਂ ਹੈਗੇ ਆ, ਕੁਛ ਜਿਹੜੇ ਕਿ ਕੁੱਤੇ ਵਗੈਰਾ ਲਿਆ ਕੇ ਅੰਦਰ ਆਉਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਪਾਰਕ ਜਿਹੜੀ ਹੈ ਬੱਚਿਆਂ ਵਾਸਤੇ ਆ, ਬਜ਼ੁਰਗਾਂ ਵਾਸਤੇ ਆ, ਲੋਕਾਂ ਵਾਸਤੇ ਆ, ਲੇਡੀਜ਼ ਵਾਸਤੇ ਆ, ਜਿਨ੍ਹਾਂ ਨੂੰ ਵਿੱਚ ਸੈਰ ਕਰਨੀ ਹੁੰਦੀ ਹੈ। ਤੁਸੀਂ ਕੁੱਤੇ ਜਿਹੜੇ ਨੇ, ਉਹਨਾਂ ਨੂੰ ਇੱਥੇ ਨਾ ਲਿਆਂਦਾ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਈ ਅਸੀਂ ਬਾਰ-ਬਾਰ ਕਹਿੰਦਿਆਂ ਹੋਇਆਂ ਵੀ ਤੁਸੀਂ ਇਹ ਗੱਲ ਕਰ ਰਹੇ ਹੋ, ਉਹ ਅੱਛੀ ਗੱਲ ਨਹੀਂ ਹੈ, ਕਿਉਂਕਿ ਪਾਰਕ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਸਫਾਈ ਕਰਾਈ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਰਾ ਜਿਹੜੀ ਉਹ ਦਿਖਾਵੇ ਕਿ ਆਹ ਦੇਖੋ, ਪਾਰਕ ਜਿਹੜੀ ਹੈ, ਇਹਦੇ ਵਿੱਚ ਮਾਲੀ ਵੀ ਜਿਹੜਾ ਪਰਮਾਨੈਂਟ ਲੱਗਾ ਹੋਇਆ। ਇਹ ਸਾਰਾ ਘਾਹ ਵਗੈਰਾ ਕਢਾ ਕੇ, ਆਹ ਦੇਖੋ, ਆਹ ਹੁਣ ਵੀ ਉਹਦੇ ਕੋਲ ਚੁਕਵਾ ਰਹੇ ਆ। ਇਹ ਲੈ ਕੇ ਆ ਸਾਰਾ ਇਕੱਠਾ ਕਰ ਕਰਕੇ, ਘਾਹ ਇਕੱਠਾ ਕਰਕੇ ਇੰਨੀ ਮਿਹਨਤ ਨਾਲ ਵਿਚਾਰਾ ਕਰਦਾ ਹੈ। ਅਸੀਂ ਉਹਨਾਂ ਨੂੰ, ਮਤਲਬ ਉਹਨੂੰ ਪੇ ਵੀ ਕਰ ਰਹੇ ਹਾਂ, ਪੈਸੇ ਵੀ ਦੇ ਰਹੇ ਹਾਂ ਕਿ ਚਲੋ ਪਾਰਕ ਜਿਹੜੀ ਉਹ ਬਣੀ ਰਵੇ, ਵਧੀਆ ਤਰੀਕੇ ਨਾਲ ਬਣੀ ਰਵੇ। ਇਹ ਧੰਨ ਧੰਨ ਸਤਿਗੁਰੂ ਕਬੀਰ ਪਾਰਕ ਹੈ। ਅਸੀਂ ਨਾ ਚਾਹੁੰਦੇ ਹਾਂ ਕਿ ਇੱਥੇ ਅੱਜ ਦਾ ਘਾਹ ਵਗੈਰਾ ਵੀ ਉੱਦਾਂ ਕਟਵਾਇਆ ਵਾ, ਬੂਟੇ ਲਗਵਾਏ ਨਵੇਂ, ਆਹ ਸਾਰੇ ਬੂਟੇ ਜਿਹੜੇ ਨਵੇਂ ਲਵਾਏ ਗਏ ਆ, ਬੂਟੇ ਵੀ ਨਵੇਂ ਲਵਾਏ ਆ। 125 ਬੂਟਾ ਕੱਲ੍ਹ ਮੈਂ ਨਵਾਂ ਪਹਿਲਾਂ ਲਵਾਇਆ ਸੀਗਾ, ਉਹ ਤੋੜ ਛੱਡਿਆ। ਫਿਰ ਦੁਬਾਰਾ ਜਿਹੜਾ ਵਾ ਹੁਣ ਇਸ ਵਾਰ ਸੀਜ਼ਨ ਹੈ ਹੁਣ ਬੂਟਿਆਂ ਦਾ, ਉਹ ਲਵਾਇਆ ਵਾ, ਤਾਂ ਜੋ ਜਿਹੜੀ ਪਾਰਕ ਦੀ ਸੁੰਦਰਤਾ ਬਣੀ ਰਵੇ ਤੇ ਜਿਹੜੇ ਲੋਕ ਸਾਡੇ ਨੇ, ਕਿਉਂਕਿ ਛੋਟੇ ਛੋਟੇ ਘਰ ਨੇ ਵਿਚਾਰੇ, ਨਿੱਕੇ ਨਿੱਕੇ ਘਰਾਂ ਦੇ ਵਿੱਚ ਅੰਦਰ ਗਰਮੀ 'ਚ ਕਿੱਥੇ ਬੈਠ ਕੇ ਕਿੱਥੋਂ ਆਕਸੀਜਨ ਵਗੈਰਾ ਲੈਣਗੇ? ਤੇ ਇਸ ਲਈ ਇਹਨਾਂ ਦੇ ਵੱਡੇ ਬੂਟੇ ਵੀ, ਦਰਖਤਾਂ ਵਾਲੇ ਬੂਟੇ ਵੀ ਜਿਹੜੇ ਆ, ਉਹ ਆਪਾਂ ਦਰਖਤਾਂ ਵਾਲੇ ਬੂਟੇ ਵੀ ਕੱਲ੍ਹ ਲਵਾਏ ਆ। ਉੱਧਰ ਵੀ, ਉੱਧਰ ਵੀ ਪਿੱਛੇ 8-10 ਬੂਟੇ ਜਿਹੜੇ ਨੇ ਉਹ ਲਵਾਏ ਆ, ਬਾਕੀ ਸਾਡੇ ਫੁੱਲਾਂ ਵਾਲੇ ਬੂਟੇ ਲਵਾਏ ਕਿ ਇਹਦੀ ਸੁੰਦਰਤਾ ਬਣੀ ਰਵੇ। ਇੱਕ ਸਾਡੇ ਗੁਰੂਆਂ ਦੇ ਨਾਮ ਤੇ ਪਾਰਕ ਹੈ, ਇੰਨੀ ਤਾਂ ਆਪਾਂ ਥੋੜ੍ਹਾ ਬਹੁਤਾ ਇਹ ਦੇਖੀਏ ਕਿ ਆਪਾਂ ਕੁੱਤਿਆਂ ਨੂੰ ਇੱਥੇ ਲਿਆ ਕੇ ਪੋਟੀ ਕਰਾਉਂਦੇ ਹਾਂ, ਕੁੱਤੇ ਘੁਮਾਉਂਦੇ ਹਾਂ, ਉਹ ਮਾੜੀ ਗੱਲ ਹੈ। ਮੇਰੀ ਹੱਥ ਜੋੜ ਕੇ ਦੁਬਾਰਾ ਬੇਨਤੀ ਹੈ ਕਿ ਜਿਹੜੇ ਕੁੱਤੇ ਘੁਮਾ ਰਹੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ। ਅਦਰਵਾਈਜ਼ ਜਿਹੜੀ ਕੋਈ ਨਾ ਕੋਈ ਇੱਥੇ ਫਿਰ ਨਵੀਂ ਕੋਈ ਹੋਰ ਕੋਈ ਐਕਸ਼ਨ ਲਿਆ ਜਾਵੇ, ਉਹਦਾ ਫਾਇਦਾ ਨਹੀਂ। ਆਪਾਂ ਸਾਰੇ ਭਰਾ ਭਰਾ ਵਾਂ, ਕੁੱਤੇ ਲਿਆਉਣੇ ਬੰਦ ਕੀਤੇ ਜਾਣ, ਕਿਉਂਕਿ ਕੁੱਤਿਆਂ ਦਾ ਇੱਥੇ ਬਹੁਤ, ਕੁੱਤਿਆਂ ਦੇ ਨਾਲ ਲੈ ਕੇ ਪੋਟੀ ਕਰਦੇ ਆ ਲੋਕੀ, ਸੈਰ ਕਰਦੇ ਆ, ਫਿਰ ਪੈਰਾਂ ਨੂੰ ਮਿਲਦੇ ਆ। ਆਹ ਦੇਖੋ, ਆਹ ਵੀ ਤੁਸੀਂ ਆਹ ਵੀ ਕਰਾ ਦਿੱਤੀ। ਆਹ ਦੇਖੋ, ਰਸਤੇ ਜਾਂਦੇ ਆ ਲੋਕੀ, ਲੰਘਣਾ, ਸੈਰ ਕਰਨਾ, ਕਿਉਂਕਿ ਫੁੱਟਪਾਥ ਹੈ, ਫੁੱਟਪਾਥ ਤੇ ਜਗ੍ਹਾ ਜਗ੍ਹਾ ਤੇ ਪੋਟੀ ਕੀਤੀ ਹੋਵੇ, ਲੋਕਾਂ ਨੂੰ ਲੰਘਣ ਨੂੰ ਦਿੱਕਤ ਆਉਂਦੀ ਹੈ। ਮੇਰੀ ਹੱਥ ਜੋੜ ਕੇ ਦੁਬਾਰਾ ਬੇਨਤੀ ਹੈ ਕਿ ਆਪਾਂ ਇਸ ਪਾਰਕ ਨੂੰ ਸੁੰਦਰਤਾ ਬਣਾਈ ਰੱਖਣ ਵਾਸਤੇ ਆਪਾਂ ਸਾਰੇ ਸਹਿਯੋਗ ਕਰੀਏ, ਕਿਉਂਕਿ ਇਹ ਸਾਡੀ ਸਾਂਝੀ ਪਾਰਕ ਹੈ, ਸਭ ਲੋਕਾਂ ਦੀ ਪਾਰਕ ਹੈ। ਇਸ ਲਈ ਨਾਲੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਸਾਡੇ ਜਿਹੜੇ ਨੇ ਰਹਿਬਰ ਨੇ, ਉਹਨਾਂ ਦੀ ਪਾਰਕ ਦੇ ਨਾਮ ਤੇ ਪਾਰਕ ਹੈ। ਆਪਾਂ ਇਹਨਾਂ ਨੂੰ ਸੁੰਦਰ ਬਣਾਉਣ ਵਿੱਚ ਆਪਾਂ ਸਾਰੇ ਸਹਿਯੋਗ ਕਰੀਏ। ਧੰਨਵਾਦ ਜੀ।